ਜੀ ਸਰ ਸਰ ਟ੍ਰੈਫਿਕ ਨੂੰ ਲੈ ਕੇ ਗੁਰਦਾਪੁਰ ਜਿਹੜੀ ਹੈ ਪੁਲਿਸ ਜਿਹੜੀ ਹੈ ਬੜੀ ਸਖਤੀ ਨਾਲ ਕਰ ਰਹੀ ਹੈ ਔਰ ਵਕਨੇ ਵਕਨੇ ਜਿਹੜੇ ਮੋਟਰਸਾਈਕਲ ਬੋਲ ਕਿਤੇ ਜਾ ਰਹੇ ਨੇ ਇਹਦੇ ਬਾਰੇ ਦੱਸੋ ਇਹ ਤੁਹਾਨੂੰ ਪਤਾ ਹੀ ਹੈ ਜੀ ਹੁਣ ਰੋਜ਼ ਹੀ ਕੀ ਦੱਸਣਾ ਹੁੰਦਾ ਤੇ ਜਿਹੜੇ ਟ੍ਰੈਫਿਕ ਦੇ ਵਾਇਲੇਸ਼ਨ ਕਰਦੇ ਨੇ ਜਿਹੜੇ ਬਿਨਾ ਨੰਬਰ ਰਿਆ ਜਾਂ ਪਟਾਕੇ ਮਾਰਦੇ ਨੇ ਜਾਂ ਟ੍ਰਿਪਲ ਐਸੌਰੀ ਕਰਦੇ ਨੇ ਉਹਨਾਂ ਦੇ ਖਿਲਾਫ ਅਸੀਂ ਜਿਹੜੀ ਸਖਤ ਕਾਰਵਾਈ ਜਿਹੜੀ ਹੈ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਕਰ ਰਹੇ ਹਾਂ ਸਰ ਆ ਜੀ ਦੇਖਦੇ ਆ ਪਾਕੀ ਧਾਰੀਵਾਲ ਦਾ ਚਹਿਤੀਰ ਦਾ ਚੱਕੀ ਤੇ ਕਿੰਨਾ ਵਿੱਚ ਜਾ ਕੇ ਤੀਨਾਂ ਕਿ ਲਗਾ ਰਹੇ ਹੋ ਔਰ ਬਹੁਤ ਸਾਰੇ ਮੋਟਰਸਾਈਕਲ ਤੁਸੀਂ ਜਿਹੜੇ ਆ ਜਿਹ ਚਲਾਣਗੇ ਕਿਤੇ ਆ ਇਸ ਬਾਰੇ ਦੱਸੋ ਇਹ ਤੁਹਾਨੂੰ ਪਤਾ ਹੀ ਹੈ ਜੇ ਕੀਤੇ ਆ ਦੇ ਇਧਰੋਂ ਵੀ ਜਿਹੜੀਆਂ ਸੀਨੀਅਰ ਅਫਸਰਾਂ ਨੂੰ ਜਿਹੜੀਆਂ ਜਿੱਦਰੋਂ ਕੰਪਲੇਨਾਂ ਆਉਂਦੀਆਂ ਨੇ ਸਾਨੂੰ ਜਿਹੜੀ ਹਦਾਇਤ ਆਉਂਦੀ ਹੈ ਉਹਦੇ ਅਨਸਾਰ ਅਸੀਂ ਉਧਰ ਨੂੰ ਚਲ ਜੀਦਾ ਤੇ ਉਧਰ ਜਾ ਕੇ ਕਰੀਦਾ ਹਾਂ ਇਹ ਤਾਂ ਕਿੱਦੇ ਮੋਟਰਸਾਈਕਲ ਬੋਰਡ ਕੀਤੀ ਇਹਦੇ ਤੋਂ ਬਗਾਨ ਕਿਤੇ ਹਾਂ ਤੱਕ 20 ਕਿਤੇ ਅੱਜ ਤੁਹਾਨੂੰ ਪਾ ਦੇਖਿਆ ਕਿ ਬਹੁਤ ਸਾਰੀ ਟ੍ਰੈਫਿਕ ਹੋ ਗਈ ਹੈ ਇਹਦੇ ਲਈ ਕੋ ਕਿਹੜੇ ਉਪਾਅ ਕੀਤੇ ਜਾ ਰਹੇ ਨੇ ਟ੍ਰੈਫਿਕ ਨੂੰ ਦੱਸੋ ਲੋ ਸੜਕਾਂ ਹੋਈਆਂ ਜੀ ਅੰਗਰੇਜ਼ਾਂ ਦੇ ਟਾਈਮ ਦੀਆਂ ਟ੍ਰੈਫਿਕ ਸਮੱਸਿਆ ਜਿਹੜੀ ਹੈ ਇਹ ਇੱਕ ਘਰ ਦੇ ਵਿੱਚ ਪੰਜ-ਪੰਜ ਵੀਕਲ ਹੋ ਗਏ ਠੀਕ ਹੈ ਨਹੀਂ ਉਹ ਫਿਰ ਟ੍ਰੈਫਿਕ ਦੀ ਤਾਂ ਸਮੱਸਿਆ ਨਹੀਂ ਹੈ ਬਾਕੀ ਜਿਹੜੀ ਹੈ ਜਿਹੜੀ ਰੋਡ ਹੈਗੇ ਨੇ ਇਹ ਰੇੜੀ ਵਾਲਿਆਂ ਨੇ ਦੁਕਾਨਦਾਰਾਂ ਨੇ ਬਾਹਰ ਸਮਾਨ ਲਾ ਲਾ ਕੇ ਜਿਹੜੇ ਨੇ ਇਹ ਹੋਰ ਤੰਗ ਕਰ ਦਿੱਤੇ ਬਾਕੀ ਦੋ ਜਿਹੜੇ ਫਾਟਕ ਨੇ ਇੱਧਰ ਪਖਾਨਕੋਟ ਰੋਡ ਵਾਲੇ ਪਾਸੇ ਉਹਨਾਂ ਦਾ ਉੱਥੇ ਰੇਲਵੇ ਲਾਈਨ ਦਾ ਜਿਹੜਾ ਕੰਮ ਚੱਲ ਰਿਹਾ ਉਹ ਵੀ ਬੰਦ ਨੇ ਉਹ ਵੀ ਟ੍ਰੈਫਿਕ ਜਿਹੜੀ ਹੈ ਸ਼ਹਿਰ ਦੇ ਵਿੱਚ ਹੀ ਘੁਮ ਰਹੀ ਹੈ ਭਾਈ ਲਾਲੋ ਚੌਂਕ ਨੂੰ ਜਿਹੜੀ ਆ ਆਪਣਾ ਜਾ ਰਹੀ ਹੈ ਇਸ ਕਰਕੇ ਟ੍ਰੈਫਿਕ ਦੇ ਸ਼ਹਿਰ ਦੇ ਵਿੱਚ ਹੁਣ ਗੰਨੇ ਵਾਲੀਆਂ ਟਰਾਲੀਆਂ ਚੱਲ ਪਈਆਂ ਨੇ ਉਹਨਾਂ ਵਿੱਚੋਂ ਵੀ ਜੇ ਕੋਈ ਜ਼ਿੰਮੇਵਾਰ ਸ਼ਹਿਰ ਨੂੰ ਵਾਰ ਦਿੰਦਾ ਕੋਈ ਮੁੜੇ ਹੁੰਦੇ ਜਿਹੜੇ ਨਹੀਂ ਕੋਈ ਸਮਝਦੇ ਉਹ ਉਹ ਫਿਰ ਇਹਦੇ ਕਰਕੇ ਥੋੜਾ ਜਿਹਾ ਜਿਹੜਾ ਚੰਗੀ ਜਾਂਦੀ ਹੈ ਸਰ ਤਾਂ ਕਿ ਟਾਈਮ ਦਿੱਤਾ ਗਿਆ ਕਿ ਜਿਹੜੀ ਟਰਾਲੀ ਆ ਗਿਆ ਜਦ ਅਟ੍ਰੈਕਟ ਹੈ ਉਹ ਰਾਤ ਨੂੰ ਚੱਲਣਗੇ ਪਰ ਫਿਰ ਵੀ ਦਿਨੇ ਰੋਕੀ ਟਰਾਲੀ ਲੱਗ ਜਾਂਦੇ ਉਹਨਾਂ ਨੇ ਹੈਗੇ ਬਾਈਪਾਸ ਵੀ ਲੱਗਦੇ ਆ ਸਾਰੇ ਮਤਲਬ ਨਾਲ ਮੈਂ ਜਿਹੜੇ ਹੁਣ ਮੁੜੇ ਖੁੰਡੇ ਨੇ ਗਾਂ ਇਹ ਆਪਣਾ ਹੱਕ ਸਮਝਦੇ ਨਹੀਂ ਇਹ ਗੱਲਾਂ ਸਰ ਕੀ ਕਹਣਾ ਚਾਹੋਗੇ ਇਹਨਾਂ ਨੂੰ ਤੇ ਆਪਾਂ ਅਪੀਲ ਕਰਨੇ ਆਂ ਵੀ ਜਿਹੜੀ ਜਿਹੜਾ ਤੁਹਾਡੇ ਨਾਲ ਜਦੋਂ ਬਾਈਪਾਸ ਲੱਗਦੇ ਨੇ ਬਾਰ-ਬਾਰ ਜਾਓ ਕਿਉਂਕਿ ਸ਼ਹਿਰ ਦੇ ਵਿੱਚ ਜਿਹੜਾ ਬੜਾ ਭੀੜ ਭੜਕੇ ਵਾਲਾ ਸ਼ਹਿਰ ਹੈ ਤੇ ਇਧਰੋਂ ਨਾ ਆਓ